ਆ ਦੇਖ ਸਕਦੇ ਹੋ ਦੋਸਤੋ ਤੁਸੀਂ, ਜੋ ਕ੍ਰਿਕਟ ਦਾ ਖਿਡਾਰੀ ਗਰਾਊਂਡ ਦੇ ਵਿੱਚ ਖੇਡ ਰਿਹਾ ਸੀਗਾ, ਤਾਂ ਉਸਨੇ ਜਦੋਂ ਛੱਕਾ ਮਾਰਿਆ ਤਾਂ ਉਹਦੀ ਛੱਕਾ ਮਾਰਨ ਸਾਰ ਉਹ ਖੁਸ਼ੀ ਦੇ ਵਿੱਚ ਭੱਜ ਕੇ ਆਪਦੇ ਦੋਸਤ ਕੋਲੇ ਗਿਆ, ਤਾਂ ਗਰਾਊਂਡ ਦੇ ਵਿੱਚ ਉਸ ਨੂੰ ਅਚਾਨਕ ਤਕਲੀਫ ਹੋਈ ਤਾਂ ਉਹ ਬਹਿ ਗਿਆ ਤੇ ਬੈਠਣ ਸਾਰ ਹੀ ਉਹ ਇੱਕ ਮਿੰਟ ਲੱਗਿਆ ਤਾਂ ਉਸ ਦੀ ਮੌਤ ਹੋ ਗਈ। ਹਾਰਟ ਅਟੈਕ ਆ ਗਿਆ ਗਰਾਊਂਡ ਦੇ ਵਿੱਚ। ਬਹੁਤ ਮਾੜੀ ਖਬਰ ਹੈਗੀ। ਨੌਜਵਾਨ ਜਿਸ ਦਾ ਨਾਮ ਹਰਜੀਤ ਸਿੰਘ ਹੈ, ਜਿਸ ਦੇ ਪੰਜ ਸਾਲਾਂ ਦਾ ਬੇਟਾ ਹੈਗਾ, ਉਹ ਇਸ ਗਰਾਊਂਡ ਦੇ ਵਿੱਚ ਉਸ ਦੀ ਮੌਤ ਹੋ ਗਈ। ਬਹੁਤ ਦੁਖਦਾਈ ਘਟਨਾ ਵਾਪਰੀ ਹੈ ਉਸ ਵੀਰ ਨਾਲ, ਕਿਉਂਕਿ ਮੌਤ ਬੜੀ ਬਲਵਾਨ ਹੈਗੀ ਜਿਹੜੀ ਹੋਣੀ ਹੈਗੀ। ਬੰਦੇ ਨੂੰ ਉਹ ਆਪ ਉਹ ਆਪ ਨਹੀਂ ਚੱਲ ਕੇ ਆਉਂਦੀ, ਬੰਦਾ ਉਸ ਥਾਂ ਤੇ ਉਸ ਸਮੇਂ ਦੇ ਉੱਤੇ ਚੱਲ ਕੇ ਜਾਂਦਾ ਹੈਗਾ। ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਹੈਗਾ, ਮਰਨ ਲਖਾਏ ਮੰਡਲ ਮਹਿ ਆਏ। ਜਦੋਂ ਬੰਦੇ ਦੇ ਜਦੋਂ ਸ੍ਰਿਸ਼ਟੀ ਦੇ ਉੱਤੇ ਆਉਂਦਾ ਹੈਗਾ ਬੰਦਾ, ਤਾਂ ਜੰਮਣ ਤੋਂ ਪਹਿਲਾਂ ਉਸਦੇ ਮਰਨ ਦੇ ਲੇਖ ਸਮਾਂ ਨਿਸ਼ਚਿਤ ਉਹ ਟਾਈਮ ਉੱਥੇ ਲਿਖਿਆ ਜਾਂਦਾ ਹੈ। ਉਸ ਦਾ ਸਮਾਂ ਸੀਗਾ, ਉਹ ਗਰਾਊਂਡ ਦੇ ਵਿੱਚ ਉਹਦੀ ਮੌਤ ਉਸ ਪਰਮਾਤਮਾ ਵੱਲੋਂ ਲਿਖੀ ਸੀ ਤੇ ਬਹੁਤ ਮਾੜੀ ਗੱਲ ਹੋਈ ਹੈ ਉਸ ਨੌਜਵਾਨ ਦਾ ਦੁਨੀਆ ਤੋਂ ਚਲਿਆ ਜਾਣਾ, ਕਿਉਂਕਿ ਬੜੀ ਲੋੜ ਸੀ ਉਹਨਾਂ ਨੂੰ ਦੇਖ ਕੇ ਬੱਚਿਆਂ ਨੇ ਬਹੁਤ ਕੁਝ ਸਿੱਖਣਾ ਸੀਗਾ। ਤਾਂ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਕਿ ਉਸ ਵਿਛੜੀ ਹੋਈ ਰੂਹ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀਂ, ਪਿੱਛੇ ਪਰਿਵਾਰ ਨੂੰ, ਉਹਦੇ ਖੇਡ ਪ੍ਰੇਮੀਆਂ ਨੂੰ, ਸਾਰੇ ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ।